ਮੈਨੂੰ ਤਾਂ ਹੋਰ ਇਹ ਨਾਣਾ ਪਹਿਲਾਂ ਤਾਂ ਮੈਂ ਪੰਜਾਬ ਵਾਸੀਆਂ ਨੂੰ ਸਾਰੇ ਦੇਸ਼ ਨੂੰ ਪਹਿਲਾਂ ਤਾਂ ਮੈਂ ਸਮੁੱਚੇ ਆਮ ਆਦਮੀ ਪਾਰਟੀ ਦੇ ਇਕੱਲੇ ਇਕੱਲੇ ਵਰਕਰਾਂ ਨੂੰ ਔਰ ਸਾਰੇ ਅਹੁਦੇਦਾਰਾਂ ਨੂੰ ਔਰ ਜਨਤਾ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਵੀ ਅੱਜ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜੀ ਅੱਜ ਜਮਾਨਤ ਮਿਲ ਚੁੱਕੀ ਹੈ ਉਦੇ ਕਰਕੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਅੰਮ੍ਰਿਤਸਰ ਪਹੁੰਚ ਗਏ ਸੀ ਤੇ ਆਉਣ ਲੱਗੇ ਤੇ ਮੈਨੂੰ ਟੈਲੀਫੋਨ ਆ ਗਿਆ ਉਹਨਾਂ ਦਾ ਵੀ ਮੈਂ ਜਿਹੜਾ ਅੱਜ ਵਾਪਸੀ ਜਾਣਾ ਪੈਣਾ ਮੈਨੂੰ ਮੈਂ ਰਿਸਿਵ ਕਰਨਾ ਹੈ ਉਹਨਾਂ ਨੂੰ ਜਾ ਕੇ ਸੋ ਅੱਜ ਦਾ ਪ੍ਰੋਗਰਾਮ ਜਿਹੜਾ ਪੋਸਟਪੌਨ ਹੋਇਆ ਇਹਦੇ ਕਰਕੇ ਜਿਹੜਾ ਆਉਣ ਵਾਲਾ ਟਾਈਮ ਆ ਇਸੇ ਜਗ੍ਹਾ ਤੇ ਅਰਵਿੰਦ ਕੇਜਰੀਵਾਲ ਜੀ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੁਬਾਰਾ ਆਉਣਗੇ ਔਰ ਦੂਸਰਾ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡਾ ਆਪਣਾ ਵੀ ਫਰਜ਼ ਬਣਦਾ ਹੈ ਜਿਤਨਾ ਟੈਂਟ ਵਿੰਗਾ ਹੋ ਗਿਆ ਸਾਰਾ ਪੰਡਾਲ ਟੇਡਾ ਹੋ ਗਿਆ ਔਰ ਇੱਥੇ ਸ਼ਰਾਰਤੀ ਅਨਸਰਾਂ ਵੱਲੋਂ ਅੱਗ ਲਗਾਈ ਗਈ ਵੀ ਸਾਨੂੰ ਵੀ ਹੈ ਵੀ ਇਹ ਲੋਕ ਸਾਡੇ ਆ ਪਰਿਵਾਰ ਹੈ ਸਾਡਾ ਕਿਤੇ ਨਾ ਕਿਤੇ ਇਹਨਾਂ ਦਾ ਕੋਈ ਜਾਨੀ ਵਾਲੀ ਸਿੱਧਾ ਨੁਕਸਾਨ ਨਾ ਹੋਵੇ ਅਸੀਂ ਇਹਨੂੰ ਪੋਸਟਮਾਰਡ ਕਰਨਾ ਚਾਹੁੰਗਾ ਸ਼ਰਾਰਤੀ ਅਨਸਰ ਤੁਹਾਡਾ ਕੀ ਮਰਾਦ ਹੈ ਵੀ ਉਹ ਦੇਖੋ ਜੀ ਮੈਂ ਤੁਹਾਨੂੰ ਦੱਸਦਾ ਕਈ ਤੁਹਾਨੂੰ ਪਤਾ ਹੀ ਹੈ ਸਾਰਾ ਵੀ ਚਾਹੁੰਦੇ ਨੇ ਵੀ ਆਮ ਆਦਮੀ ਪਾਰਟੀ ਤਰਕ ਕੀ ਨਾ ਕਰ ਸਕੇ ਪਰ ਇੱਕ ਗੱਲ ਤਾਂ ਮੈਂ ਦੱਸਿਆ ਇਹ ਜਿਸ ਰਫ਼ਤਾਰ ਨਾਲ ਵਧ ਰਿਹਾ ਨਾ ਇਹ ਸੁਪਨੇ ਲੈਣੇ ਬੰਦ ਕਰ ਦੇਣਗੇ ਵੀ ਇਹਨਾਂ ਦੇ ਵਿੱਚੋਂ ਕੋਈ ਰਾਜ ਨਹੀਂ ਬੀ ਸੀ ਅੱਜ ਰੈਲੀ ਤੇ ਕੋਈ ਲੱਗਦਾ ਕਿ ਭਰਾ ਆਪਣੀ ਬਰੋਦੀਆਂ ਦੀ ਨੀਂਦ ਉਡਾ ਦੇ ਗਈ ਕਿ ਅੱਜ ਦੀ ਨਹੀਂ ਅੱਜ ਦੇ ਰੈਲੀ ਸਾਨੂੰ ਇੱਕ ਸਾਥ ਦੀ ਕੈਂਸਲ ਹੀ ਕਰਨੀ ਪਈ ਜੀ ਪਰ ਜਿਹੜਾ ਕੱਠ ਹੋ ਗਿਆ ਤੇ ਜਿਹੜੇ ਲੋਕ ਹਾਲੇ ਬਾਹਰ ਸੀ ਠੀਕ ਆ ਇਹ ਵਿਰੋਧੀਆਂ ਦੀ ਨੀਂਦ ਨਹੀਂ ਇਤੋ ਖੜ ਜਿੱਦਣ अरविंद केजरीवाल जी आਉਣਗੇ सीएम मान साहब मुख्यमंत्री पंजाब भगवंत मान जी आਉਣਗੇ ਉਸ ਦਿਨ ਪਤਾ ਲੱਗਿਆ ਮਾਹੌਲ ਐਨਿਕ ਪਰਮਾਤਮਾ ਦੀ ਚੜਦੀ ਕਿਰਪਾ ਐਨਿਕ ਮੈਂ ਕਹਿ ਸਕਦਾ ਲੋਕਾਂ ਦੀਆਂ ਅੱਖਾਂ ਦੇ ਵਿੱਚ ਆਸ ਹੈ ਲੋਕ ਚਾਹੁੰਦੇ ਨੇ ਵੀ ਯਾਰ ਅੱਗੇ ਬੀਜੇਪੀ ਦਾ ਸੰਨੀ ਦਿਓਲ ਬਣਾ ਕੇ ਦੇਖ ਲਿਆ ਕਾਂਗਰਸ ਵੇਖ ਲਈ ਹੁਣ ਆਮ ਆਦਮੀ ਪਾਰਟੀ ਦਾ ਮੈਂਬਰ ਪਾਰਲੀਮੈਂਟ ਬਣਾ ਕੇ ਵੇਖੀਏ ਵੀ ਤਾਂ ਜੋ ਕਿ ਸਾਡੇ ਕੰਮ ਹੋ ਸਕਣ। ਹਾਂ ਨਹੀਂ ਜੀ ਅੱਜ ਤੇ ਸਾਨੂੰ ਸਮਝ ਲਓ ਵੀ ਸਾਡਾ ਦੇ ਜਸ਼ਨ ਮਨਾਉਂਦਾ ਦੇਣਿਆ ਜੀ। ਅੱਜ ਸਾਡੇ ਵਰਕਰਾਂ ਨੂੰ ਵਧਾਈ ਦੇਣੀ ਹੈ ਕਿਉਂਕਿ ਸਾਡਾ ਪਠਾਨਕੋਟ ਦੇ ਵਿੱਚ ਵੀ ਅੱਜ ਬੜਾ ਵੱਡਾ ਰੂਟ ਸ਼ੋਅ ਹੈ। ਤੇ ਉਹਦਾ ਵੀ ਹੁਣ ਜਿਹੜਾ ਸਾਨੂੰ ਕਿਉਂਕਿ ਅੱਜ ਜਿਹੜਾ ਇਹ ਦੇਣਾ ਸਾਡੇ ਦੀ ਬੜਾ ਖੁਸ਼ੀਆਂ ਭਰਿਆ ਵਾ। ਅਗਲੀ ਵਾਰੀ ਜਦੋਂ ਸਾਨੂੰ ਮੌਕਾ ਮਿਲਦਾ ਹੈ ਇਹਦੇ ਨਾਲੋਂ ਦੂਨੇ ਚੂਨੇ ਹੋਰ ਉਮਰ ਦੇ ਅੱਗੇ ਲੋਕੀਆਂ ਨੂੰ ਕੋਈ ਸਨਿਆਰ ਨਹੀਂ ਸਨਾਏ ਹੋਏ ਕਹਿੰਦੇ ਨੇ ਨਾ ਵੀ ਮੁਖ ਲਾਇਆ ਗਏ ਨੇ ਹੁਣ ਡਰ ਗਏ ਨੇ ਹੁਣ ਹੁਣ ਕਦੀ ਕੁਦਰਤ ਤੱਕਾ ਕਰਦੀ ਹੈ ਜੀ ਨਹੀਂ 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 ਦੇਖੋ ਕੁਦਰਤ ਤੱਕਾ ਨਹੀਂ ਕੁਦਰਤ ਕੁਦਰਤਤ ਬਿਆੰਤਾ ਪਰ ਇਹਨਾਂ ਮੈਂ ਦੱਸਦਿਆਂ ਸਾਡਾ ਆਪਣਾ ਵੀ ਫਰਜ਼ ਬਣਦਾ ਹੈ ਕਿਉਂਕਿ ਸਾਡੇ ਪਰਿਵਾਰ ਨੇ ਸਾਰੇ ਸਾਡੇ ਬਜ਼ੁਰਗ ਆਏ ਨੇ ਸਾਡੇ ਨੌਜਵਾਨ ਭਰਾ ਆਏ ਨੇ ਬੱਚੇ ਆਏ ਨੇ ਕਿਸੇ ਦਾ ਜਾਨੀ ਮਾਲੀ ਕੋਈ ਨੁਕਸਾਨ ਨਾ ਹੋਵੇ ਇਹ ਆਪਣੇ ਲੋਕਾਂ ਕਰਕੇ ਤੇ ਆਪਾਂ ਰੈਲੀਆਂ ਕਰਦੇ ਲੋਕਾਂ ਕਰਕੇ ਤੇ ਆਪਾਂ ਸਰਕਾਰਾਂ ਬਣਾਉਂਦੇ ਆ ਤੇ ਜੇ ਇਹਨਾਂ ਦਾ ਕੋਈ ਨੁਕਸਾਨ ਹੋ ਜੇ ਤੇ ਫਿਰ ਉਹ ਕਦੀ ਵੀ ਆਪਣੇ ਆਪ ਨੂੰ ਸਾਨੂੰ ਸਮਝ ਲੋ ਵੀ ਸਾਡਾ ਜ਼ਮੀਰ ਅਲਾਉ ਨਹੀਂ ਕਰਦਾ ਮੈਂ ਜੀ ਅ ਅੱਜ ਹੀ ਤੁਹਾਨੂੰ ਸ਼ਾਮ ਨੂੰ ਦੱਸ ਦੂੰਗਾ ਜੀ ਔਰ ਉਹ ਵਧੀਆ ਨਾਲੇ ਪਤਾ ਲੱਗ ਜੂਗਾ ਕਿ ਕੀ ਬਣਦਾ ਹਾਂਜੀ ਨਾ ਸਾਬ ਲੋਕਾਂ ਚ ਟਰਾਲੀ ਦੀ ਕੁਝੀ ਹੋਰ ਧੋਣੀ ਹੋਣੀ ਸੀਗੀ ਉਹਨਾਂ ਦੇ ਬਾਹਰ ਆਉਣ ਨਾਲ ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਬੜੀ ਵੱਡੀ ਤਰ੍ਹਾਂ ਲੋਕਾਂ ਨੇ ਆਣ ਕੇ ਇਸ ਰੈਲੀ ਚ ਮੈਨੂੰ ਸਮਰਥਨ ਦਿੱਤਾ ਮੇਰਾ ਹੋਰ ਹੌਸਲਾ ਵਧਿਆ ਤਾਂ ਜਿਹੜੇ ਅੰਸਰਾਂ ਨੇ ਅੱਜ-ਆਜੀਆਂ ਕੁੰਜੀਆਂ ਹਰਕਤਾਂ ਕੀਤੀਆਂ ਨੇ ਇੱਕ ਬਰਖਲਾੜ ਦਾ ਨਤੀਜਾ ਕਿਉਂ ਉਹਨਾਂ ਦੇ ਵੀ ਇੱਥੇ ਬੰਦੇ ਵਿੱਚੇ ਹੀ ਫਿਰਦੇ ਨੇ ਉਹ ਸਾਰਾ ਦੱਸਦੇ ਨੇ ਉਹਨਾਂ ਸਾਈਡ ਤੋਂ ਅੱਗ ਵੀ ਲਾਈ ਸਾਡੇ ਜਿਹੜੇ ਵੀਹਿਕਲ ਸੀ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਵੀ ਕੋਸ਼ਿਸ਼ ਕੀਤੀ ਇਸ ਕਰਕੇ ਇਹਨਾਂ ਨੂੰ ਇੱਦਾਂ ਚਾਹੀਦਾ ਨਹੀਂ ਮੈਨੂੰ ਲੱਗਦਾ ਪਖਾੜ ਦੀ ਨਤੀਜਾ ਹੀ ਹੈ ਤੇ ਆਉਣ ਵਾਲੀ ਜਿਹੜੀ ਰੈਲੀ ਦੁਬਾਰਾ ਜਿਵੇਂ ਸ਼ਰੀ ਕਲਸੀ ਜੀ ਨੇ ਕਿਹਾ ਕਿ ਭਗਵੰਤ ਮਾਨ ਜੀ ਤੇ ਸ਼੍ਰੀ ਅਰਬਿੰਦ ਕੇਜਰੀ ਦੁਬਾਰਾ ਡੇਰਾ ਪਾਪਾ ਨਾਨਕ ਦੀ ਧਰਤੀ ਤੇ ਆਉਣਗੇ ਮੈਨੂੰ ਪੂਰੀ ਉਮੀਦ ਆਉਣਗੇ ਤੇ ਇਦੋਂ ਕਿ ਤਿੰਨ ਕੁ ਚਾਰ ਗੁਣਾ ਜਿਹੜਾ ਇਕੱਠ ਵਾ ਉਹ ਇੱਥੇ ਜਿਹੜਾ ਵਾ ਆਮ ਆਦੀ ਪਾਰਟੀ ਦੇ ਵਲੰਟੀਅਰ ਕਰਨ ਕਿਉਂ ਕਰਦੇ ਨੇ ਬਿਲਕੁਲ ਕੀ ਲੱਗਦਾ ਉਹ ਖਲਾਫ ਦਾ ਨਤੀਜਾ ਹੈ ਔਰ ਕੀ ਦਿਖਦਾ ਇਹ ਜਮਾਨਤਾ ਜਵਣੋਂ ਕੰਡੇ ਦੇਣੀਆਂ ਨੇ ਆਮ ਆਦਮੀ ਪਾਰਟੀ ਦਾ ਕਾੜੀ ਟਿਕਣਾ ਨਹੀਂ 130 ਜਿਹੜਾ ਭਗਵੰਤ ਮਾਨ ਜੀ ਨੇ ਵਾਦਾ ਕੀਤਾ ਕਿ 130 ਕਰਨਾ ਪਰ ਮੋਹਰ ਲਾਈ ਡੇਰਾ ਬਾਬਾ ਨਾਨਕ ਵਾਲਿਆਂ ਨੇ 130 ਤੇ ਇਹਨਾਂ ਰੋਦੀਆਂ ਨੂੰ ਕੀ ਸੁਨਿਆ ਤੁਹਾਡਾ ਸੁਨਿਆਉਤ ਤਾਂ ਸੋਣੀ ਲਿਆ ਮੈਂ ਹੁਣ ਅੱਜ ਵੀ ਦਿੱਤਾ ਮੈਂ ਉਹੀ ਕਹਿੰਦਾ ਕਿ ਜਿਹੜੇ ਪਾਈਚ ਬਸਤੇ ਖੋਏ ਜਿਨ੍ਹਾਂ ਲੋਕਾਂ ਨੇ ਜੇ ਹੈਗੇ ਖੋਣ ਦੀ ਹਿੰਮਤ ਹੁਣ ਖੋ ਕੇ ਵਿਖਾਓ ਮੈਂ ਹੀ ਫਿਰ ਇਹਨਾਂ ਦੁਆਰਾ ਖੋਲਣ ਹੁਣ ਦੱਸਾਂਗੇ ਕਾਨੂੰਨਾਂ ਕਰਾਂਗੇ ਉਹਨਾਂ ਦਾ ਇਲਾਜ ਜਿਹੜਾ ਖੋਏ